ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਪ੍ਰਕਾਸ਼ ਸਿੰਘ ਨਾ ਪੁੱਜਿਆ, ਸ਼ਲੋਕ ਤੋਂ ਹੀ ਪੜ੍ਹ।
ਅੰਗ ਹੈ ਚਾਰ ਸੌ ਤੇਰਾਂ। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾ ਮਹੱਲਾ ਪਹਿਲਾ। ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਧੋਵੈ। ਸਮਝ ਸੂਝ ਸਹਿਜ ਘਰ ਹੋਵੈ, ਬਿਨ ਬੂਝੇ ਸਗਲੀ ਪਤ ਖੋਵੈ। ਕੌਣ ਮਰੈ ਕੌਣ ਰੋਵੈ ਉਹੀ, ਕਰਨ ਕਾਰਨ ਸਭ ਸੈ ਸਿਰ ਤੋਹੀ। ਰਹਾਉ। ਲੜੀਵਾਰ ਸ਼ਬਦ ਵਿਚਾਰ। ਧੰਨ ਗੁਰੂ ਨਾਨਕ ਪਾਤਸ਼ਾਹ ਦਾ ਇਹ ਸ਼ਬਦ ਆਸਾ ਰਾਗ ਵਿੱਚ ਚਾਰ ਸੌ ਤੇਰਾਂ ਅੰਗ ਤੇ ਸਵਾਈਮਾਨ ਹੈ। ਸੱਚੇ ਪਾਤਸ਼ਾਹ ਅੱਜ ਦਾ ਜੋ ਪ੍ਰਕਰਨ ਹੈ ਉਹ ਸੰਸਾਰ ਦਾ ਦੱਸ ਰਹੇ ਨੇ ਕਿ ਸੰਸਾਰ ਤੇ ਮੌਤ ਜਿਹੜੀ ਹੈ ਸੱਚ ਹੈ, ਮਰਨਾ ਸੱਚ, ਜਿਉਣਾ ਝੂਠ ਹੈ। ਪਰ ਮਨੁੱਖ ਜਿਹੜਾ ਹੈ ਮੌਤ ਤੋਂ ਡਰਦਾ ਅੱਖਾਂ ਮੀਟਦਾ ਹੈ ਤੇ ਵਹਿਮਾਂ ਭਰਮਾਂ ਪਖੰਡਾਂ ਵਿੱਚ ਪਿਆ ਹੋਇਆ ਆਪਣਾ ਜੀਵਨ ਬਤੀਤ ਕਰਦਾ ਹੈ ਤੇ ਬਰਬਾਦ ਕਰਦਾ ਹੈ, ਕਿਉਂਕਿ ਸੂਤਕ ਪਾਤਕ ਦੇ ਚੱਕਰ ਵਿੱਚ ਪੈ ਜਾਂਦਾ ਹੈ। ਜਿਸ ਘਰ ਵਿੱਚ ਮੌਤ ਹੋ ਜਾਏ ਉੱਥੇ ਪਾਤਕ ਹੈ ਜੀ, ਜਿੱਥੇ ਜਨਮ ਹੋ ਜਾਏ ਉੱਥੇ ਸੂਤਕ ਹੈ। ਉਹਨੂੰ ਕਹਿੰਦੇ ਜੀ ਇਹ ਗੰਦਾ ਹੋ ਗਿਆ, ਇਹ ਗੰਦਗੀ ਹੈ। ਮੁਰਦੇ ਨੂੰ ਹੱਥ ਲਾ ਲਈਏ ਨਾ, ਮੁਰਦੇ ਨੂੰ ਜੇ ਹੱਥ ਲਾ ਲਈਏ ਘਰੇ ਆ ਕੇ ਲੋਕ ਨਹਾਉਂਦੇ ਆ ਫਿਰ ਵੀ ਮੈਂ ਮੁਰਦੇ ਨੂੰ ਹੱਥ ਲਾ ਲਿਆ, ਪਤਾ ਨਹੀਂ ਕੀ ਹੋ ਜਾਏਗਾ।
ਪਰ ਜਿਹੜੇ ਲੋਕ ਮਾਸ ਖਾਂਦੇ ਨੇ ਉਹ ਮੁਰਦਾ ਅੰਦਰ ਹੀ ਲੰਘਾ ਜਾਂਦੇ ਨੇ ਸਾਰਾ, ਉਹਨਾਂ ਦਾ ਕੀ ਕਰੀਏ ਫਿਰ? ਸੋ ਲੋਕ ਉਲਝ ਗਏ ਇਸ ਗੱਲ ਤੋਂ। ਮੌਤ ਦਾ ਭੈ ਹੈ, ਮੌਤ ਦਾ ਡਰ, ਕੀੜੀ ਤੋਂ ਲੈ ਕੇ ਹਾਥੀ ਤੱਕ ਜਿੰਨੇ ਜਾਨਵਰ ਨੇ ਸਾਰੇ ਡਰਦੇ ਨੇ, ਮੌਤ ਤੋਂ ਡਰਦੇ ਨੇ। ਮੌਤ ਦਾ ਪ੍ਰਕਰਨ, ਘਰ ਵਿੱਚ ਮੌਤ ਹੋ ਜਾਏ ਤਾਂ ਆਪਾਂ ਵੇਖਦੇ ਹਾਂ ਕਿ ਬੜਾ ਸੋਗ ਫੈਲ ਜਾਂਦਾ ਹੈ ਤੇ ਬਾਹਰੋਂ ਹੀ ਆ ਕੇ ਲੋਕ ਸਾਨੂੰ ਸਲਾਹਾਂ ਦੇਈ ਜਾਂਦੇ ਨੇ। ਫਿਰ ਉਦੋਂ ਬੰਦਾ ਨਾ ਚੁੱਪ ਕਰਦਾ ਨਾ ਕਹਿ ਸਕਦਾ, ਉਦੋਂ ਫਿਰ ਮੰਨੀ ਜਾਂਦਾ ਸਾਰਾ ਕੁਛ। ਤੇ ਸੂਤਕਾ ਪਾਤਕਾਂ ਵਿੱਚ ਪੈ ਕੇ ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਸਮਝਾਇਆ ਕਿ ਸੂਤਕ ਕੀ ਹੈ। ਮਨ ਕਾ ਸੂਤਕ ਲੋਭ ਹੈ, ਜਿਹਬਾ ਸੂਤਕ ਕੂੜ, ਅੱਖੀਂ ਸੂਤਕ ਵੇਖਣਾ ਪਰ ਤੇਰਿਆ ਪਰ ਤਨ ਰੂਪ, ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ, ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ। ਇੱਥੇ ਅੰਦਰ ਤੇ ਬਾਹਰ ਦੀ ਗੱਲ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਰਦੇ ਆ ਰਹੇ ਨੇ ਕਿ ਕੌਣ ਮਰੈ ਕੌਣ ਰੋਵੈ, ਉਹੀ ਮਰ ਗਏ, ਮਰਿਆ ਕੌਣ ਹੈ, ਰੋਣ ਵਾਲਾ ਕੌਣ ਹੈ? ਹੇ ਪ੍ਰਭੂ, ਇੰਜ ਲੱਗਦਾ ਤੁਸੀਂ ਪ੍ਰਮਾਤਮਾ ਨੂੰ ਮਹਾਰਾਜ ਸੰਬੋਧਨ ਹੋਏ ਨੇ ਕਿ ਜੋ ਮਰਿਆ ਉਹਦੇ ਵਿੱਚ ਵੀ ਤੂੰ ਸੀ, ਉਹ ਚਲਾ ਗਿਆ, ਜੋ ਰੋ ਰਿਹਾ ਉਹਦੇ ਉਹਦੇ ਵਿੱਚ ਵੀ ਤੇਰੀ ਜੋਤ ਹੈ। ਤੇ ਵੇਖੋ ਜਦੋਂ ਕੋਈ ਮੌਤ ਹੋ ਜਾਂਦੀ ਅਸੀਂ ਉਹਦਾ ਨਾਂ ਨਹੀਂ ਲੈਂਦੇ। ਸਮਾਜ ਵਿੱਚ ਆਪਾਂ ਵੇਖਦੇ ਹਾਂ, ਜਾ ਕੇ ਪੁੱਛੀਦਾ ਜੀ ਇਹਨੂੰ ਫਿਰ ਕਦੋਂ ਲੈ ਕੇ ਜਾਣਾ, ਕਦੇ ਨਾਂ ਨਹੀਂ ਲੈਣਗੇ, ਫਲਾਣੇ ਨੂੰ ਲੈ ਕੇ ਜਾਣਾ। ਇੰਨੇ ਡਰੇ ਹੋਏ ਲੋਕ। ਕਰਨ ਕਾਰਨ ਸਭ ਸਹਿ ਸਿਰ ਤੋਹੀ, ਕਰਨ ਕਰਾਉਣ ਵਾਲਾ ਸਾਰਿਆਂ ਸਿਰ ਤੂੰ ਹੀ ਹੈ ਸੱਚੇ ਪਾਤਸ਼ਾਹ। ਇਹ ਕਰਨ ਕਾਰਨ ਸਮਰੱਥ ਹੈ, ਇਹ ਜੰਮਣਾ ਤੇ ਮਰਨਾ ਸਭ ਕੁਝ ਤੇਰੇ ਹੱਥ ਹੈ, ਮਨੁੱਖ ਦੇ ਹੱਥ ਵਿੱਚ ਹੈ ਹੀ ਨਹੀਂ। ਏਕ ਮਰੈ ਪੰਚੇ ਮਿਲ ਰੋਵੈ, ਹਉਮੈ ਜਾਏ ਸ਼ਬਦ ਮਲ ਧੋਵੈ। ਇੱਕ ਮਰ ਗਿਆ, ਘਰ ਦੇ ਵਿੱਚ ਪਰਿਵਾਰ ਤੇ ਸੰਸਾਰ ਦੇ ਜਿਹੜੇ ਸਾਡੇ ਪੰਜ ਰਿਸ਼ਤੇਦਾਰ ਮੰਨੇ ਗਏ ਨੇ, ਧੀਆਂ ਪੁੱਤਰ ਮਾਈ ਬਾਪ ਤੇ ਭੈਣ ਭਰਾ, ਕਹਿੰਦੇ ਰੋਂਦੇ ਨੇ। ਪਰ ਅੰਦਰ ਜਿਹੜੀ ਅਵਸਥਾ ਹੈ, ਜਦੋਂ ਇਹ ਮਨ ਮਰਿਆ ਤਾਂ ਇਹ ਪੰਜੇ ਵਿਕਾਰ ਫਿਰ ਰੋਂਦੇ ਨੇ ਵੀ ਹੁਣ ਸਾਡਾ ਕੀ ਬਣੇਗਾ, ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ। ਪਹਿਲਾਂ ਸਾਡੀ ਚੱਲਦੀ ਸੀ ਪੂਰੀ, ਕਾਮ ਦੀ, ਕ੍ਰੋਧ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ। ਇਹ ਮੈਂ ਕਰਕੇ ਮਰ ਗਿਆ ਅੰਦਰੋਂ ਤੇ ਹੁਣ ਇਹਦੀ ਹਉਮੈ ਤੇ ਹੈ ਨਹੀਂ ਅੰਦਰ, ਹੁਣ ਕੀ ਹੋਏਗਾ? ਨੇ ਹੁਣ ਉਹ ਰੋਂਦੇ ਨੇ। ਹਉਮੈ ਜਾਏ ਸ਼ਬਦ ਮਲ ਧੋਵੈ। ਉਹ ਗੁਰਮੁਖ ਪਿਆਰਿਆਂ ਨੇ ਅੰਦਰੋਂ ਹਉਮੈ ਕੱਢ ਦਿੱਤੀ, ਗੁਰੂ ਦੇ ਸ਼ਬਦ ਨਾਲ ਇਹ ਮੈਲ ਧੋ ਦਿੱਤੀ ਅੰਦਰੋਂ। ਸਮਝ ਸੂਝ ਸਹਿਜ ਕਰ ਹੋਵੈ, ਉਹਨਾਂ ਨੂੰ ਸੋਝੀ ਆ ਗਈ, ਸਮਝ ਆ ਗਈ। ਹੁਣ ਉਹ ਗੁਰਮੁਖ ਸਹਿਜ ਵਿੱਚ ਰਹਿੰਦੇ ਨੇ, ਸਹਿਜ ਅਵਸਥਾ ਵਿੱਚ, ਅਡੋਲ ਅਵਸਥਾ ਵਿੱਚ। ਉਹਨਾਂ ਲਈ ਜੰਮਣਾ ਮਰਨਾ, ਦੁੱਖ ਸੁੱਖ, ਆਉਣਾ ਜਾਣਾ ਇੱਕ ਬਰਾਬਰ ਹੈ।
ਬਿਨ ਬੂਝੇ ਸਗਲੀ ਪਤ ਖੋਵੈ, ਪਰ ਜਿਨ੍ਹਾਂ ਨੂੰ ਸਮਝ ਨਹੀਂ ਆ ਗਈ ਇਸ ਗੱਲ ਦੀ, ਕਹਿੰਦੇ ਉਹ ਆਪਣੀ ਪੱਤ ਗਵਾ ਕੇ ਜਾਂਦੇ ਨੇ। ਉਹ ਬਿਨਾਂ ਮਤਲਬ ਤੋਂ ਰੋਣਾ ਧੋਣਾ ਕਰਕੇ ਸੰਸਾਰ ਤੋਂ ਚਲੇ ਜਾਂਦੇ ਨੇ, ਪੱਲੇ ਕੁਛ ਨਹੀਂ ਪਿਆ। ਕੌਣ ਮਰੈ ਕੌਣ ਰੋਵੈ ਉਹੀ, ਕਰਨ ਕਾਰਨ ਸਭ ਸਹਿ ਸਿਰ ਤੋਹੀ। ਕੌਣ ਮਰਦਾ ਭਾਈ? ਕਿਉਂਕਿ ਮਰਨ ਵਾਲਾ ਉਹ ਆਪ ਹੈ, ਕਿਰਪਾ ਕਰਦਾ ਬਖਸ਼ ਜਿਨ੍ਹਾਂ ਉੱਤੇ, ਜਿਹੜੇ ਮੈਨ ਕਰਕੇ ਮਰਦੇ ਨੇ, ਜਿਹਨੇ ਆਪਣੇ ਹਉਮੈ ਨੂੰ ਮਾਰੀ ਹੈ, ਉਹ ਕਰਨ ਕਾਰਨ ਸਮਰੱਥ ਹੈ। ਜੇ ਕੋਈ ਬੰਦਾ ਕਹੇ ਕਿ ਮੈਂ ਕਰ ਲਵਾਂਗਾ, ਨਹੀਂ ਕਰ ਸਕਦਾ ਜੀ। ਸਾਡੀ ਹਉਮੈ ਦਾ ਜਾਣਾ ਵੀ ਉਸ ਮਾਲਕ ਦੇ ਹੱਥ ਹੈ। ਉਹ ਕਿਰਪਾ ਕਰਦਾ, ਬਖਸ਼ਿਸ਼ ਕਰਦਾ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਇਸ ਮਾਹੇ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਉਦੋਂ ਗੁਰੂ ਦੇ ਸ਼ਬਦ ਦੀ ਕਮਾਈ ਕਰਦਾ ਜਦੋਂ ਉਹਦੀ ਕਿਰਪਾ ਹੁੰਦੀ, ਜਦੋਂ ਬਖਸ਼ਿਸ਼ ਹੁੰਦੀ ਹੈ। ਰਹਾਉ ਮੂਏ ਕੋ ਰੋਵੈ ਦੁਖ ਕੋਏ, ਸੋ ਰੋਵੈ ਜਿਸ ਬੇਦਨ ਹੋਏ। ਸੰਸਾਰ 'ਚ ਆਪਾਂ ਵੇਖਦੇ ਹਾਂ ਕਿ ਜਦੋਂ ਘਰ ਵਿੱਚ ਮੌਤ ਹੋ ਜਾਂਦੀ, ਤਿੰਨ ਤਰ੍ਹਾਂ ਦੇ ਲੋਕ ਆਉਂਦੇ ਨੇ ਜੀ, ਜਿੱਥੋਂ ਤੱਕ ਮੈਨੂੰ ਸਮਝ ਆਈ ਹੈ। ਇੱਕ ਤੇ ਜਿਹੜੇ ਸਕੇ ਸੰਬੰਧੀ ਨੇ, ਜਿਨ੍ਹਾਂ ਨੂੰ ਦਰਦ ਹੈ, ਉਹਨਾਂ ਦੀ ਤੇ ਆਵਾਜ਼ ਨਹੀਂ ਆਉਂਦੀ, ਉਹ ਰੋ ਰਹੇ ਨੇ। ਇੱਕ ਵੈਣ ਪਾਉਣ ਵਾਲੇ ਜੋ ਕਿ ਆਪਣਾ ਦੁੱਖ ਰੋਂਦੇ ਨੇ ਆ ਕੇ, ਤੇ ਇੱਕ ਜਿਹੜੇ ਸਭ ਤੋਂ ਪਿੱਛੇ ਬੈਠੇ ਹੁੰਦੇ ਨੇ, ਉਹ ਇਸ ਕਰਕੇ ਬੈਠੇ ਹੁੰਦੇ ਨੇ ਚੱਲ ਸ਼ੁਕਰ ਹੈ ਗਿਆ, ਰਾਂਦ ਕੱਟੀ ਗਈ, ਉਹ ਇਹ ਵੀ ਹੁੰਦੇ ਨੇ। ਇਹ ਸੰਸਾਰ ਦਾ ਜੀ, ਸੰਸਾਰ ਦੀ ਬਿਰਤੀਆਂ ਨੇ, ਸਭ ਮਹਾਰਾਜ ਦੱਸਦੇ ਆ ਰਹੇ ਨੇ। ਮੂਏ ਕੋ ਰੋਵੈ ਦੁਖ ਹੋਏ, ਸੋ ਰੋਵੈ ਜਿਸ ਬੇਦਨ ਹੋਏ। ਉਹੀਓ ਰੋਏਗਾ ਜੀ ਜਿਹਨੂੰ ਦਰਦ ਹੈ, ਜਿਹਦਾ ਆਪਣਾ ਗਿਆ, ਜਿਹੜਾ ਅੰਦਰੋਂ ਗਿਆ, ਉਹ ਰੋਂਦਾ ਹੈ। ਜਿਸ ਬੀਤੀ ਜਾਣੈ ਪ੍ਰਭ ਸੋਏ, ਆਪੇ ਕਰਤਾ ਕਰੇ ਸੋ ਹੋਏ। ਜਿਸ ਤੇ ਬੀਤੀ ਹੈ, ਜਿਸ ਲਗ ਤਨ ਤਨ ਲੱਗਿਆ ਸੋਈ ਜਾਣੈ। ਤੇ ਮਹਾਰਾਜ ਕਹਿੰਦੇ ਭਾਈ ਉਹੀ ਪ੍ਰਭੂ ਜਾਣਦਾ ਹੈ, ਉਹਨੂੰ ਦੱਸਣ ਦੀ ਲੋੜ ਨਹੀਂ, ਆਪੇ ਕਰਤਾ ਕਰੇ ਸੋ ਹੋਏ। ਕਿਉਂਕਿ ਕਰਨ ਵਾਲਾ ਤੇ ਉਹ ਕਰਤਾ, ਜੋ ਉਹਨੇ ਕਰਨਾ ਉਹ ਹੀ ਹੋਏਗਾ, ਸਾਡੇ ਕੀਤਿਆਂ ਕੁਝ ਨਹੀਂ ਹੋਏਗਾ। ਜੀਵਤ ਮਰਨਾ ਤਾਰੇ ਤਰਨਾ, ਜੈ ਜਗਦੀਸ਼ ਪਰਮਗਤ ਸਰਨਾ। ਜਿਹੜੇ ਜਿਉਂਦੇ ਜੀ ਮਰੇ ਨੇ, ਜਿਉਂਦੇ ਜੀ, ਜਿਨ੍ਹਾਂ ਨੇ ਮੈਂ ਨੂੰ ਮਾਰਿਆ, ਆਪਣੀ ਹੰਕਾਰ ਨੂੰ ਮਾਰਿਆ, ਇਸ ਮਨ ਨੂੰ ਕਾਬੂ ਕੀਤਾ ਹੈ, ਉਹਨਾਂ ਦਾ ਮਰਨਾ ਹੈ। ਉਹ ਆਪ ਵੀ ਤਰੇ ਨੇ, ਹੋਰਾਂ ਨੂੰ ਵੀ ਤਰ ਗਏ। ਮਰਤਾ ਮਰਤਾ ਜਗ ਮੁਆ, ਮਰ ਪੀ ਨਾ ਜਾਣੈ ਕੋਏ, ਐਸੀ ਮਰਨੀ ਜੋ ਮਰੈ ਬਹੁਰ ਨਾ ਮਰਨਾ ਹੋਏ। ਉਹਨਾਂ ਦਾ ਦੁਬਾਰੇ ਮਰਨਾ ਨਹੀਂ ਹੁੰਦਾ। ਜਿਹੜੇ ਗੁਰਮੁਖ ਨੇ ਨਾ, ਉਹ ਇੱਕੋ ਵਾਰੀ ਮਰਦੇ ਨੇ। ਉਹਨਾਂ ਦੀ ਹਉਮੈ ਚਲੀ ਗਈ, ਮੈਂ ਮਰ ਗਈ, ਖਤਮ ਹੋ ਗਿਆ ਸਾਰਾ ਕੁਛ, ਹੈ ਹੀ ਨਹੀਂ ਕੁਛ।
ਤੇ ਜਿਹੜਾ ਮਨਮੁਖ ਹੈ ਉਹ ਦਿਹਾੜੀ 'ਚ ਕਈ ਵਾਰ ਮਰਦਾ, ਬੇਜ਼ਮੀਰਾ ਬੰਦਾ ਦਿਹਾੜੀ 'ਚ ਕਈ ਵਾਰ ਮਰਦਾ ਜੀ। ਇਸ ਕਰਕੇ ਜਿਨ੍ਹਾਂ ਨੇ ਆਪਣੀ ਮੈਂ ਨੂੰ ਮਾਰਿਆ, ਜਿਹੜੇ ਜਿਉਂਦੇ ਜੀ ਇਸ ਮਨ ਨੂੰ ਕਾਬੂ ਕੀਤਾ, ਉਹ ਆਪ ਵੀ ਤਰੇ, ਹੋਰਾਂ ਨੂੰ ਤਾਰ ਗਏ। ਜੈ ਜਗਦੀਸ਼ ਪਰਮਗਤ ਸਰਨਾ, ਕਿਉਂਕਿ ਉਹਨਾਂ ਦੀ ਪਰਮਗਤ ਹੈ, ਉੱਚੀ ਅਵਸਥਾ ਹੈ, ਇੱਥੇ ਹੀ ਹੋ ਗਏ। ਉਹ ਉਸ ਵਾਹਿਗੁਰੂ ਅਕਾਲ ਪੁਰਖ ਜਿਹੜਾ ਜੱਗ ਦਾ ਈਸ਼ਵਰ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਉਹਦੀ ਸ਼ਰਨ ਵਿੱਚ ਆ ਗਏ। ਇਸ ਕਰਕੇ ਉਹਨਾਂ ਦਾ ਜਿਉਣਾ ਤੇ ਮਰਨਾ ਇੱਕ ਬਰਾਬਰ ਹੈ, ਉਹਨਾਂ ਦਾ ਸੌਣਾ ਤੇ ਜਾਗਣਾ ਇੱਕ ਬਰਾਬਰ ਹੈ। ਹਉ ਬਲਿਹਾਰੀ ਸਤਿਗੁਰ ਚਰਨਾ, ਗੁਰ ਬੋਹਿਤ ਸ਼ਬਦ ਭੈ ਤਰਨਾ। ਮਹਾਰਾਜ ਕਹਿੰਦੇ ਮੈਂ ਆਪਣੇ ਸਤਿਗੁਰੂ ਦੇ ਇਸ ਮਾਰਗ ਤੋਂ, ਇਸ ਚਰਨਾਂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ। ਗੁਰ ਬੋਹਿਤ ਸ਼ਬਦ ਭੈ ਤਰਨਾ। ਗੁਰੂ ਜਹਾਜ਼ ਹੈ, ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਦੇ ਭੈ ਵਿੱਚ ਰਹਿ ਕੇ ਹੀ ਇਹ ਸੰਸਾਰ ਸਾਗਰ ਨੂੰ ਤਰਿਆ ਜਾ ਸਕਦਾ ਹੈ, ਇਹ ਤੋਂ ਪਾਰ ਹੋਇਆ ਜਾ ਸਕਦਾ ਹੈ। ਨਿਰਭਉ ਆਪ ਨਿਰੰਤਰ ਜੋਤ, ਬਿਨ ਨਾਮੈ ਸੂਤਕ ਜਗ ਛੋਤ। ਉਹ ਨਿਰਭਉ ਹੈ, ਉਹਦੀ ਜੋਤ ਲਗਾਤਾਰ ਨਿਰੰਤਰ ਵਹਿ ਰਹੀ ਹੈ, ਸਾਰਿਆਂ ਵਿੱਚ ਹੈ ਉਹਦੀ ਜੋਤ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ, ਗੁਰਸਾਖੀ ਜੋਤ ਪ੍ਰਗਟ ਹੋਏ। ਤੇ ਮੈਂ ਕਿਹਾ ਬਿਨ ਨਾਮੈ ਸੂਤਕ ਜਗ ਛੋਤ, ਤੇ ਨਾਮ ਤੋਂ ਬਿਨਾ ਸੂਤਕ ਹੈ ਜੀ, ਫਿਰ ਛੋਤ ਹੈ, ਛੂਆ ਛਾਤ ਹੈ, ਫਿਰ ਉਸ ਘਰ ਨੂੰ ਜਾਂਦਾ ਨਹੀਂ ਕੋਈ, ਆਉਂਦਾ ਨਹੀਂ ਕੋਈ। ਇਹ ਵੀ ਚੱਕਰ 'ਚ ਪਏ ਨਾ ਅਸੀਂ। ਅਸੀਂ ਵੇਖਦੇ ਹਾਂ ਕਿ ਸੂਤਕ ਜੇਕਰ ਮੰਨੀਐ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੱਸਦੇ ਨੇ ਕਿ ਸੂਤਕ ਜੇਕਰ ਮੰਨੀਐ, ਸੂਤਕ ਪਵੈ ਰਸੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ। ਦੱਸੋ ਭਾਈ, ਫਿਰ ਅੰਨ ਖਾਣਾ ਬੰਦ ਕਰ ਦਿਓ। ਉਹ ਸਾਨੂੰ ਡਰਾਇਆ, ਮੌਤ ਦਾ ਭੈ। ਜਿੰਨਾ ਮੌਤ ਤੋਂ ਡਰਦਾ ਨਾ ਬੰਦਾ, ਹੋਰ ਕਿਸੇ ਚੀਜ਼ ਤੋਂ ਨਹੀਂ ਡਰਦਾ। ਪਰ ਜੇ ਕਿਤੇ ਉਸ ਮਾਲਕ ਦੇ ਭੈ ਵਿੱਚ ਰਹੇ ਤੇ ਮੌਤ ਦਾ ਡਰ ਖਤਮ ਹੋ ਜਾਂਦਾ। ਨਿਰਭਉ ਜਪੈ ਸਗਲ ਭਉ ਮਿਟੈ, ਨਿਰਭਉ ਹੋ ਜਾਂਦਾ ਹੈ। ਦੁਰਮਤ ਬਿਨਸੈ ਕਿਆ ਕਹਿ ਰੋਤ, ਕਿਉਂਕਿ ਭੈੜੀ ਮਤ ਕਰਕੇ ਅੰਦਰੋਂ ਸਾਰਾ ਕੁਝ ਬਿਨਸ ਗਿਆ, ਨਾਸ਼ ਹੋ ਗਿਆ। ਹੁਣ ਕੀ ਕਹਿ ਕੇ ਰੋਵੇ, ਕੀ ਕਵੇ? ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ ਹੈ, ਸਵਾਰਨਾ ਤੇ ਆਪ ਸੀ, ਪਰ ਜਿਹਨੇ ਆਪਣੇ ਕੁਹਾੜੀ ਪੈਰਾਂ ਤੇ ਆਪ ਮਾਰੀ ਹੋਵੇ ਉਹਦਾ ਕੀ ਕਰੇ? ਅਸੀਂ ਆਪਣੇ ਕਾਜ ਆਪ ਵਿਗੜੇ ਨੇ, ਆਪ ਕੀਤਾ ਹੈ। ਅਸੀਂ ਨਾਮ ਜਪਿਆ ਨਹੀਂ, ਸਿਮਰਨ ਕੀਤਾ ਹੀ ਨਹੀਂ, ਬਾਣੀ ਨੂੰ ਪੜ੍ਹਿਆ ਹੀ ਨਹੀਂ, ਬਾਣੀ ਨੂੰ ਵਿਚਾਰਿਆ ਹੀ ਨਹੀਂ, ਜਾਣਿਆ ਹੀ ਨਹੀਂ। ਬਸ ਜਿਵੇਂ ਕਿਸੇ ਨੇ ਕਿਹਾ ਕਿਸਮਤ ਦੇ ਉੱਤੇ ਰਹੇ ਅਸੀਂ, ਤੇ ਅਸੀਂ ਸੂਤਕ ਪਾਤਕ ਵਿੱਚ ਪੈ ਗਏ, ਇਹਨਾਂ ਚੱਕਰਾਂ 'ਚ ਉਲਝ ਕੇ ਰਹਿ ਗਏ ਸਾਰੇ। ਜੋ ਅਸੀਂ ਕਰਨਾ ਸੀ ਉਹ ਅਸੀਂ ਕੀਤਾ ਨਹੀਂ।
ਸੂਤਕ ਦੀ ਗੱਲ ਬਾਣੀ ਚ ਮਹਾਰਾਜ ਸਮਝਾਉਂਦੇ ਆ ਰਹੇ ਨੇ। ਪਹਿਲੇ ਆਪਾਂ ਗੱਲ ਕੀਤੀ ਹੈ ਕਿ ਮਨ ਕਾ ਸੂਤਕ ਲੋਭ ਹੈ, ਮਨ ਦੀ ਗੰਦਗੀ ਲੋਭ ਕਰਕੇ ਹੁੰਦੀ ਹੈ, ਲਾਲਚ। ਜਿਹਬਾ ਸੂਤਕ ਕੂੜ, ਜੀਭ ਗੰਦੀ ਹੋ ਜਾਂਦੀ ਹੈ ਝੂਠ ਬੋਲਣ ਨਾਲ। ਅੱਖੀ ਸੂਤਕ ਵੇਖਣਾ ਪਰ ਤੇਰੇ ਪਰਤਨ ਰੂਪ, ਇਹਨਾਂ ਅੱਖਾਂ ਨਾਲ ਪਰਾਇਆ ਰੂਪ, ਪਰਾਈ ਗੰਦਗੀ ਵੇਖਣੀ, ਇਹ ਅੱਖੀਆਂ ਦਾ ਸੂਤਕ ਹੈ। ਕੰਨੀ ਸੂਤਕ ਕੰਨ ਪੈ ਲਾਏ ਤਬਾਰੀ ਖਾਏ, ਇਹਨਾਂ ਕੰਦਾਂ ਕੰਨਾਂ ਵਿੱਚ ਸੂਤਕ ਹੈ ਜਦੋਂ ਅਸੀਂ ਚੁਗਲੀਆਂ ਸੁਣਦੇ ਹਾਂ। ਨਾਨਕ ਹੰਸਾ ਆਦਮੀ ਬੱਧੇ ਜਮਪੁਰ ਜਾਏ, ਹੈ ਤੇ ਹੰਸ ਵਰਗਾ ਸੀ ਕਹਿੰਦੇ। ਇਹਨਾਂ ਵਿਕਾਰਾਂ ਕਰਕੇ ਹੀ, ਆਪਣੀਆਂ ਕਰਤੂਤਾਂ ਕਰਕੇ ਬੰਨਿਆ ਜਮਾਂ ਦੀ ਪੁਰੀ ਚੱਲਿਆ। ਫਿਰ ਇਹ ਦੱਸਦੇ ਨੇ ਗੁਰੂ ਨਾਨਕ ਪਾਤਸ਼ਾਹ, ਜਨਮ ਮੁਏ ਬਿਨ ਭਗਤ ਸਰੋਤ, ਬਿਨਾਂ ਭਗਤੀ ਕੀਤਿਆਂ, ਬਿਨਾਂ ਸੁਣਿਆ ਜੰਮਦਾ ਤੇ ਮਰਦਾ ਹੈ। ਮੈਂ ਕਹਿੰਦਾ ਇਸ ਤਰ੍ਹਾਂ ਜੰਮਦਾ ਮਰਦਾ ਹੈ। ਸੁਣਿਆ ਦੀਆਂ ਚਾਰ ਪੌੜੀਆਂ ਜਪਜੀ ਸਾਹਿਬ ਵਿੱਚ ਰੋਜ਼ ਪੜ੍ਹਦੇ ਹਾਂ। ਸੁਣਿਆ ਸੁਰਤ ਹੋਵੇ ਮਨ ਬੁੱਧ, ਸੁਣਿਆ ਸੁਣਨ ਨਾਲ ਬੜਾ ਕੁਝ ਵਾਪਰ ਜਾਂਦਾ ਸਾਡਾ। ਸੁਣਨ ਨਾਲ ਸਾਡੀ ਮੱਤ ਬੁੱਧ ਸੁਰਤ ਉੱਚੀ ਹੁੰਦੀ ਹੈ। ਸੁਣਿਆ ਸਰਾ ਗੁਣਾ ਕੇ ਘਾਹ, ਸੁਣਿਆ ਸ਼ੇਖ ਪੀਰ ਪਾਤਸ਼ਾਹ, ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਪਰ ਰੌਲਾ ਇਹ ਹੈ ਕਿ ਅਸੀਂ ਸੁਣਦੇ ਨਹੀਂ, ਅਸੀਂ ਨਹੀਂ ਸੁਣਦੇ। ਪਾਠ ਹੋ ਰਿਹਾ, ਹੁਕਮਨਾਮਾ ਹੋ ਰਿਹਾ, ਅਸੀਂ ਕੀ ਲੈਣਾ? ਸੁਣਿਆ ਹੀ ਨਹੀਂ ਅਸੀਂ, ਸਾਡਾ ਧਿਆਨ ਹੀ ਨਹੀਂ ਉਧਰ ਨੂੰ, ਅਸੀਂ ਤੇ ਆਪਣੀਆਂ ਗੱਲਾਂ 'ਚ ਲੱਗੇ ਹੋਏ ਹਾਂ। ਇਸ ਕਰਕੇ ਮਹਾਰਾਜ ਸਮਝਾ ਰਹੇ ਨੇ ਇਹ ਗੱਲ ਨੂੰ ਕਿ ਇਹ ਜੰਮਣ ਮਰਨ ਦਾ ਗੇੜ, ਜਨਮ ਮੂਏ ਬਿਨ ਭਗਤ ਸਰੋਤ, ਜੰਮਣ ਮਰਨ ਦਾ ਗੇੜ ਪਿਆ ਹੀ ਇਸ ਕਰਕੇ ਹੈ, ਨਾ ਤੇ ਖੋਜ ਕੀਤੀ, ਨਾ ਭਗਤੀ ਕੀਤੀ, ਨਾ ਸੁਣਿਆ। ਮੂਏ ਕੋ ਸੱਚ ਰੋਵੈ ਮੀਤ, ਤ੍ਰੈ ਗੁਣ ਰੋਵੈ ਨੀਤਾ ਨੀਤ। ਜਿਹੜੇ ਸੱਚ ਦੇ ਅਧੀਨ ਹੋ ਕੇ ਮਰੇ ਨੇ, ਜਿਨ੍ਹਾਂ ਨੇ ਹਉਮੈ ਨੂੰ ਮਾਰ ਲਿਆ, ਤੇ ਮਹਾਰਾਜ ਉਹਨੂੰ ਤੇ ਦੁਨੀਆ ਰੋਂਦੀ ਹੈ, ਫਿਰ ਦੁਨੀਆ ਯਾਦ ਕਰਦੀ ਉਹਨਾਂ ਨੂੰ। ਤੇ ਤ੍ਰੈ ਗੁਣ ਰੋਵੈ ਨੀਤਾ ਨੀਤ, ਤੇ ਜਿਹੜੇ ਤਿੰਨ ਗੁਣਾਂ ਵਿੱਚ ਰਜੋਗੁਣ, ਤਮੋਗੁਣ, ਸਤੋਗੁਣ ਚ ਕਰਕੇ ਮਰੇ ਨੇ, ਮੈਂ ਮੈਂ ਕਰਦੇ ਹੀ ਮਰੇ ਨੇ, ਕਹਿੰਦੇ ਉਹ ਤੇ ਭਾਈ ਹਰ ਰੋਜ਼ ਹੀ ਰੋਂਦੇ ਨੇ, ਉੱਤੇ ਜਿਉਂਦੇ ਜੀ ਰੋਂਦੇ, ਹਰ ਰੋਜ਼ ਬੰਦਾ ਰੋਂਦਾ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ, ਆਹ ਖਤਮ ਹੋ ਗਿਆ, ਇੱਥੋਂ ਨਾ ਹੋ ਜਾਏ, ਆਹ ਨਾ ਹੋ ਜਾਏ। ਦੁੱਖ ਸੁੱਖ ਪਰਹਰ ਸਹਿ ਸੁਚੀਤ, ਤਨ ਮਨ ਸੌਂਪੋ ਕ੍ਰਿਸ਼ਨ ਪ੍ਰੀਤ। ਪਰ ਜਿਹੜੇ ਗੁਰਮੁਖ ਨੇ ਮਹਾਰਾਜ, ਉਹਨਾਂ ਨੇ ਦੁੱਖ ਸੁੱਖ ਨੂੰ ਪਰਹਰ ਕਰਕੇ ਉਹ ਸਹਿਜ ਵਿੱਚ ਰਹਿੰਦੇ ਨੇ ਸੱਚੇ ਸੁੱਚੇ ਮਨ ਨਾਲ। ਤੇ ਸੱਚੇ ਪਾਤਸ਼ਾਹ ਮੈਂ ਕਹਿੰਦੇ ਤਨ ਮਨ ਸੌਂਪੋ ਕ੍ਰਿਸ਼ਨ ਪ੍ਰੀਤ, ਉਹਨਾਂ ਨੇ ਤਨ ਤੇ ਮਨ ਉਸ ਵਾਹਿਗੁਰੂ ਅਕਾਲ ਪੁਰਖ ਦੀ ਪ੍ਰੀਤੀ ਵਿੱਚ ਸੌਂਪ ਦਿੱਤਾ। ਤਨ ਮਨ ਧਨ ਸਭ ਸੌਂਪ ਗੁਰੂ ਕੋ, ਹੁਕਮ ਮੰਨਿਆ ਪਾਈਐ। ਉਹਨਾਂ ਦਾ ਜਿਉਣਾ ਤੇ ਮਰਨਾ ਇੱਕ ਬਰਾਬਰ ਹੈ। ਭੀਤਰ ਏਕ ਅਨੇਕ ਅਸੰਖ, ਕਰਮ ਧਰਮ ਬਹੁ ਅਸੰਖ ਅਸੰਖ। ਉਹ ਸਾਰਿਆਂ ਵਿੱਚ ਇੱਕੋ ਹੀ ਹੈ, ਇੱਕੋ ਵਸ ਰਿਹਾ ਅਨੇਕਾਂ ਵਿੱਚ, ਕੋਈ ਗਿਣਤੀ ਨਹੀਂ ਹੈ। ਸਾਰਿਆਂ ਵਿੱਚ ਜਿੰਨੇ ਜੀਵ ਨੇ, ਚਾਹੇ ਧਰਤੀ ਤੇ ਨੇ, ਚਾਹੇ ਆਕਾਸ਼ 'ਚ ਨੇ, ਚਾਹੇ ਪਤਾਲ 'ਚ ਨੇ, ਸਾਰਿਆਂ 'ਚ ਵਸਦਾ ਪਿਆ ਹੈ। ਕਰਮ ਧਰਮ ਬਹੁ ਅਸੰਖ ਅਸੰਖ। ਤੇ ਮਹਾਰਾਜ ਕਹਿੰਦੇ ਅਨੇਕਾਂ ਹੀ ਕਰਮ ਨੇ, ਅਨੇਕਾਂ ਹੀ ਧਰਮ ਨੇ, ਇਹਨਾਂ ਦੀ ਵੀ ਕੋਈ ਗਿਣਤੀ ਨਹੀਂ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ ਉਦਾਸ, ਕੋਈ ਗਿਣਤੀ ਨਹੀਂ ਹੈ। ਕਿੰਨੇ ਧਰਮ ਨੇ, ਕਿੰਨੇ ਕਿੰਨੇ ਤਰੀਕਿਆਂ ਨਾਲ ਤੈਨੂੰ ਕੋ ਲੋਕ ਸਿਮਰ ਰਹੇ ਨੇ, ਕੋਈ ਯਾਦ ਕਰ ਰਹੇ ਨੇ। ਬਿਨ ਭੈ ਭਗਤੀ ਜਨਮ ਬਰੰਥ, ਹਰ ਗੁਣ ਗਾਵੈ ਮਿਲ ਪਰਮਾਰੰਥ। ਬਿਨ ਭੈ ਭਗਤੀ, ਉਹਦੇ ਭੈ ਤੋਂ ਬਿਨਾ, ਉਹਦੇ ਪ੍ਰੇਮ ਤੋਂ ਬਿਨਾ ਜਿਹੜੀ ਭਗਤੀ ਹੈ ਨਾ, ਮਹਾਰਾਜ ਕਹਿੰਦੇ ਉਹ ਸਾਰੀ ਫਿਰ ਵਿਅਰਥ ਹੈ ਜੀ। ਅਸੀਂ ਵਾਹਿਗੁਰੂ ਵਾਹਿਗੁਰੂ ਵੀ ਕਰੀ ਜਾਂਦੇ ਹਾਂ, ਪਾਠ ਵੀ ਰੋਜ਼ ਕਰਦੇ ਹਾਂ, ਠੱਗੀਆਂ ਵੀ ਮਾਰਦੇ ਹਾਂ, ਮਿਲਾਵਟਾਂ ਵੀ ਕਰਦੇ ਹਾਂ, ਝੂਠ ਵੀ ਬੋਲਦੇ ਹਾਂ, ਵਿਕਰਮ ਵੀ ਕਰਦੇ ਹਾਂ। ਝੂਠ ਬਲੇਸਾਂ ਘਟ ਤੁਲੇਸਾਂ, ਫਿਰ ਵੀ ਤੇਰਾ ਨਾਮ ਤੇ ਪਿਆ ਜਪੇਸਾਂ, ਇਹ ਨਹੀਂ ਚੱਲਣਗੀਆਂ ਉਹਦੇ ਦਰ ਤੇ। ਇੱਕ ਭਾਂਡੇ ਵਿੱਚ ਅਸੀਂ ਜ਼ਹਿਰ ਵੀ ਪਾਈ ਜਾਂਦੇ ਹਾਂ, ਉਹਦੇ ਵਿੱਚ ਅੰਮ੍ਰਿਤ ਵੀ ਪਾਈ ਜਾਂਦੇ ਹਾਂ, ਅੰਮ੍ਰਿਤ ਵੀ ਜ਼ਹਿਰ ਹੋ ਜਾਏਗਾ। ਹਰ ਗੁਣ ਗਾਵੈ ਮਿਲ ਪਰਮੰਥ। ਇਸ ਕਰਕੇ ਮਹਾਰਾਜ ਕਹਿੰਦੇ ਉਹ ਜਿਹੜੇ ਪਿਆਰੇ ਨੇ ਤੇਰੇ, ਉਹ ਹਰੀ ਦੇ ਗੁਣਾਂ ਨੂੰ ਗਾਉਂਦੇ ਨੇ, ਮਿਲ ਕੇ ਸੰਗਤ ਵਿੱਚ ਆ ਕੇ ਆਪਣਾ ਪਰਮਾਰਥ ਜਾਣ ਲੈਂਦੇ ਨੇ, ਆਪਣਾ ਮਾਰਗ ਜਾਣ ਲੈਂਦੇ ਨੇ, ਆਪਣੀ ਮੰਜ਼ਿਲ ਜਾਣ ਲੈਂਦੇ ਨੇ ਕਿ ਅਸੀਂ ਚੱਲ ਰਹੇ ਹਾਂ ਤੇ ਕਿੱਧਰ ਨੂੰ ਚੱਲ ਰਹੇ ਹਾਂ, ਪੜ੍ਹ ਰਹੇ ਹਾਂ ਤੇ ਕਿਉਂ ਪੜ੍ਹ ਰਹੇ ਹਾਂ, ਵਿਚਾਰ ਰਹੇ ਹਾਂ ਤੇ ਕਿਉਂ ਵਿਚਾਰ ਰਹੇ ਹਾਂ, ਸਾਡੀ ਮੰਜ਼ਿਲ ਕੀ ਹੈ, ਅਸੀਂ ਪਹੁੰਚਣਾ ਕਿੱਥੇ ਹੈ, ਅਸੀਂ ਜਾਣਾ ਕਿੱਥੇ ਹੈ। ਤੇ ਨਹੀਂ ਤੇ ਫਿਰ ਬੱਧੇ ਚੱਟੀ ਭਰੀ ਜਾਂਦੇ ਹਾਂ। ਕੋਹਲੂ ਦੇ ਬਲਦ ਵਾਂਗੂ ਚੱਲਦਾ, ਤੇ ਕੋਹਲੂ ਦਾ ਬਲਦ ਵੀ ਬਹੁਤ ਹੈ, ਅੱਖਾਂ ਬੰਨੀਆਂ ਹੁੰਦੀਆਂ ਉਹਦੀਆਂ, ਪਰ ਜਾਂਦਾ ਕਿਤੇ ਨਹੀਂ, ਉਹ ਉੱਥੇ ਹੀ ਘੁੰਮਦਾ ਹੈ। ਕਰਮਕਾਂਡੀਆਂ ਦਾ ਹਾਲਤ ਇਹੀ ਹੀ ਹਾਲ ਹੈ। ਆਪ ਮਰੈ ਮਾਰੇ ਵੀ ਆਪ, ਆਪੋ ਪਾਏ ਥਾਪੋ ਥਾਪ। ਉਹ ਮਰਦਾ ਵੀ ਆਪ ਹੈ, ਮਾਰਨ ਵਾਲਾ ਵੀ ਆਪ ਹੈ। ਜਿਨ੍ਹਾਂ ਉੱਤੇ ਕਿਰਪਾ ਕਰਦਾ, ਜਿਨ੍ਹਾਂ ਉੱਤੇ ਬਖਸ਼ਿਸ਼ ਕਰਦਾ ਹੈ, ਉਹ ਆਪ ਹੀ ਥਾਪਦਾ ਤੇ ਉਥਾਪਦਾ ਹੈ। ਬਣਾਉਣ ਵਾਲਾ ਵੀ ਆਪ ਹੈ, ਢਾਉਣ ਵਾਲਾ ਵੀ ਆਪ ਹੈ। ਜਿਹੜੇ ਗੁਰਮੁਖ ਨੇ ਉਹਨਾਂ ਨੂੰ ਇਹ ਗੱਲ ਸਮਝ ਆ ਗਈ। ਸ੍ਰਿਸ਼ਟ ਉਪਾਈ ਜੋਤੀ ਤੂੰ ਜਾਤ, ਸਾਰੀ ਸ੍ਰਿਸ਼ਟੀ ਤੂੰ ਪੈਦਾ ਕੀਤੀ ਹੈ, ਤੂੰ ਜੋਤ ਸਰੂਪ ਹੈ, ਤੇਰੀ ਜੋਤੀ ਕਰਕੇ ਹੀ ਤੂੰ ਜਾਣਿਆ ਜਾਂਦਾ ਹੈ। ਜਿੰਨਾ ਚਿਰ ਇਹ ਜੋਤ ਸਰੀਰ ਵਿੱਚ ਹੈ ਅਸੀਂ ਜਾਣੇ ਜਾਂਦੇ ਹਾਂ, ਜਿਸ ਦਿਨ ਨਿਕਲ ਗਈ, ਆਇਆ ਗਿਆ ਮੂਆ ਨਾਉ, ਫਿਰ ਮੋਇਆਂ ਵਿੱਚ ਆ ਜਾਂਦਾ ਜੀ। ਫਿਰ ਜਾਣਦਾ ਨਹੀਂ ਕੋਈ। ਲੋਕ ਥੋੜ੍ਹੇ ਸਮੇਂ ਬਾਅਦ ਭੁੱਲ ਭੁਲਾ ਜਾਂਦੇ ਨੇ, ਥੋੜ੍ਹੇ ਸਮੇਂ ਬਾਅਦ ਲੋਕ ਭੁੱਲ ਭੁਲਾ ਜਾਂਦੇ ਨੇ, ਫਿਰ ਕੌਣ ਆਇਆ ਸੀ, ਕੌਣ ਗਿਆ ਸੀ। ਜਿੰਨਾ ਚਿਰ ਤੇਰੀ ਜੋਤ ਹੈ ਓਨਾ ਚਿਰ ਹੀ ਜਾਣਿਆ ਜਾਂਦਾ ਹੈ। ਜਿੰਨਾ ਅੰਦਰ ਤੂੰ ਨਿਰੰਤਰ ਵਸਦਾ ਹੈ, ਉਹ ਫਿਰ ਤੈਨੂੰ ਅਖੀਰ ਤੱਕ ਜਾਣਦੇ ਨੇ। ਸ਼ਬਦ ਵਿਚਾਰ ਮਿਲਣ ਨਹੀਂ ਭਰਾਤ, ਤੇ ਜਿਨ੍ਹਾਂ ਨੇ ਗੁਰੂ ਦੇ ਸ਼ਬਦ ਦੀ ਵਿਚਾਰ ਕੀਤੀ ਹੈ ਉਹ ਤੁਹਾਨੂੰ ਮਿਲੇ, ਉਹ ਫਿਰ ਭਟਕਦੇ ਨਹੀਂ, ਉਹ ਰੂਹਾਂ ਭਟਕਦੀਆਂ ਨਹੀਂ, ਉਹ ਤੂੰ ਤੂੰ ਕਰਤਾ ਤੂੰ ਹੋ ਗਏ, ਤੇਰੇ ਵਿੱਚ ਜਾ ਸਮਾਏ। ਸੂਤਕ ਅਗਨ ਭਖੈ ਜਗ ਖਾਏ, ਸੂਤਕ ਜਲ ਥਲ ਸਭੀ ਥਾਏ। ਮਹਾਰਾਜ ਕਹਿੰਦੇ ਸੂਤਕ ਤੋਂ ਲੋਕ ਡਰਦੇ ਪਏ ਨੇ, ਇਹ ਅੱਗ ਹੈ, ਪਰ ਫਿਰ ਵੀ ਲੋਕ ਖਾ ਰਹੇ ਨੇ। ਮੁਰਦੇ ਨੂੰ ਮੈਂ ਪਹਿਲਾਂ ਗੱਲ ਕੀਤੀ ਕਿ ਮੁਰਦੇ ਨੂੰ ਹੱਥ ਲਾ ਲਈਏ ਤੇ ਲੋਕ ਆ ਕੇ ਨਹਾਉਂਦੇ ਨੇ ਫਿਰ ਵੀ ਅਸੀਂ ਮੁਰਦੇ ਨੂੰ ਹੱਥ ਲਾਇਆ, ਤੇ ਲੋਕ ਤੇ ਮੁਰਦੇ ਖਾਈ ਜਾਂਦੇ ਨੇ। ਜਿਹੜੇ ਮੀਟ ਖਾਣ ਵਾਲੇ ਨੇ ਉਹਨਾਂ ਦੀ ਗੱਲ ਛੱਡੋ, ਜਿਹੜੇ ਜਿਉਂਦਿਆਂ ਨੂੰ ਖਾਈ ਜਾਂਦੇ ਨੇ। ਮਜ਼ਦੂਰੀ ਕਰਵਾ ਲਈ, ਕੰਮ ਕਰਵਾ ਲਿਆ, ਉਹਨੂੰ ਉਹਦੀ ਮਜ਼ਦੂਰੀ ਨਹੀਂ ਦਿੱਤੀ, ਇਹ ਜਿਉਂਦੇ ਜੀ ਖਾਣਾ ਹੈ ਜੀ, ਉਹਨੂੰ ਜਿਉਂਦੇ ਜੀ ਖਾਂਦੇ ਅਸੀਂ। ਤੇ ਸੂਤਕ ਜਲ ਥਲ ਸਭੀ ਥਾਏ, ਕਹਿੰਦੇ ਕਿੱਥੇ ਜਾਏਗਾ? ਜਲ ਵਿੱਚ ਵੀ ਸੂਤਕ ਹੈ, ਥਲ ਵਿੱਚ ਵੀ ਸੂਤਕ ਹੈ, ਰਸੋਈ ਵਿੱਚ ਵੀ ਸੂਤਕ ਹੈ, ਤੇਰੇ ਅੰਦਰ ਵੀ ਸੂਤਕ ਹੈ। ਕਿੰਨੇ ਜੀਵ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਪਲਦੇ ਨੇ, ਜੰਮਦੇ ਨੇ, ਮਰਦੇ ਨੇ। ਸਾਡਾ ਸਰੀਰ ਹਰ ਰੋਜ਼ ਕਿੰਨੇ ਸੈੱਲ ਸਾਡੇ ਮਰਦੇ ਨੇ, ਕਿੰਨੇ ਉਪਜਦੇ ਨੇ। ਸੋ ਜੰਮਣ ਮਰਨ ਦਾ ਡਰ ਮਹਾਰਾਜ ਲਾਹੁੰਦੇ ਪਏ ਨੇ, ਇਹ ਸੂਤਕ ਦੇ ਚੱਕਰ ਵਿੱਚ ਨਾ ਪੈ। ਨਾਨਕ ਸੂਤਕ ਜਨਮ ਮਰੀਜੈ, ਗੁਰ ਪ੍ਰਸਾਦੀ ਹਰ ਰਸ ਪੀਜੈ। ਤੇ ਸੱਚੇ ਪਾਤਸ਼ਾਹ ਕਹਿੰਦੇ ਸੂਤਕ ਦੁਆਰਾ ਹੀ ਜੰਮਦੇ ਤੇ ਮਰਦੇ ਨੇ ਲੋਕ। ਇਹ ਚੀਜ਼ ਨੂੰ ਪਰਾਂ ਕਰ, ਇਹ ਸੂਤਕ ਤੋਂ ਪਰਾਂ ਹੋ, ਆਪਣੇ ਜੀਵਨ ਨੂੰ ਸਵਾਰ। ਗੁਰ ਪ੍ਰਸਾਦੀ ਹਰ ਰਸ ਪੀਜੈ, ਗੁਰੂ ਦੀ ਕਿਰਪਾ ਨਾਲ ਹੀ, ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਉਹ ਹੀ ਨਾਮ ਰਸ ਪੀਂਦੇ ਨੇ ਜੀ। ਨਹੀਂ ਤੇ ਮੌਤ ਦੇ ਭੈ ਥੱਲੇ ਇਹ ਜੀਵ ਜਿਉ ਰਹੇ ਨੇ, ਆ ਰਹੇ ਨੇ, ਜਾ ਰਹੇ ਨੇ, ਭਰਮਾਂ ਭੁਲੇਖਿਆਂ ਵਿੱਚ ਪਏ ਹੋਏ ਨੇ ਤੇ ਆਪਣਾ ਜੀਵਨ ਬਰਬਾਦ ਕਰ ਰਹੇ ਨੇ। ਇਸ ਕਰਕੇ ਮਨ ਦਾ ਸੂਤਕ ਲੋਭ ਹੈ, ਇਹ ਲੋਭ ਨੂੰ ਪਰਾਂ ਕਰ। ਜੀਭਾ ਸੂਤਕ ਕੂੜ ਹੈ, ਇਸ ਝੂਠ ਨੂੰ ਪਰਾਂ ਕਰ। ਅੱਖੀਆਂ ਦਾ ਸੂਤਕ ਪਰਤਰਿਆ ਪਰਾਇਆ ਧਨ ਪਰਾਇਆ ਰੂਪ ਵੇਖਣਾ ਹੈ, ਇਹਨਾਂ ਤੋਂ ਪਰਾਂ ਕਰ। ਕੰਨਾਂ ਦਾ ਸੂਤਕ ਕੰਨ ਪੈ ਲਾਇ ਤਬਾਰੀ ਖਾਏ, ਇਹ ਨਿੰਦਿਆ ਚੁਗਲੀ ਸੁਣਨੀ ਬੰਦ ਕਰ, ਤੂੰ ਪਵਿੱਤਰ ਹੋ ਜਾਏਗਾ। ਜੇ ਤੂੰ ਕਹੇਂਗਾ ਵੀ ਧਾਗਾ ਪਾਉਣ ਨਾਲ ਤੇ ਤਵੀਤ ਪਾਉਣ ਨਾਲ ਤੂੰ ਸੂਤਕ ਤੋਂ ਪਰਾਂ ਹੋ ਗਿਆ, ਇੰਜ ਨਹੀਂ ਹੋਏਗਾ। ਮੈਂ ਕਹਿੰਦੇ ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰਦਾ ਉਹ ਆਪਣੇ ਜੀਵਨ ਨੂੰ ਸਵਾਰਦੇ ਨੇ, ਆਪਣੇ ਜੀਵਨ ਨੂੰ ਸੰਭਾਲਦੇ ਨੇ, ਉਹ ਸ਼ਬਦ ਬਾਣੀ ਨਾਲ ਜੁੜਦੇ ਨੇ, ਬਾਣੀ ਦੀ ਵਿਚਾਰ ਕਰਦੇ ਨੇ, ਬਾਣੀ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਨੇ ਤੇ ਸਿਮਰਨ ਕਰਦੇ ਨੇ, ਅੰਮ੍ਰਿਤ ਵੇਲਾ ਸੰਭਾਲਦੇ ਨੇ, ਤੇ ਉਹ ਹੀ ਫਿਰ ਨਾਮ ਰਸ ਪੀਂਦੇ ਨੇ। ਉਹਨਾਂ ਦਾ ਸੂਤਕ ਪਾਤਕ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਉਹਨਾਂ ਲਈ ਜਿਉਣਾ ਮਰਨਾ ਇੱਕ ਬਰਾਬਰ ਹੈ। ਉਹਨਾਂ ਲਈ ਉਹਨਾਂ ਲਈ ਤੇ ਆਨੰਦ ਹੈ ਜੀ। ਜਿਸ ਮਰਨੇ ਤੇ ਜਗ ਡਰੈ, ਮੇਰੇ ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਉਹ ਤੇ ਪਰਮ ਆਨੰਦ ਨੂੰ ਪ੍ਰਾਪਤ ਕਰਦੇ ਨੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਜੀ ਸਾਨੂੰ ਸੋਝੀ ਦਿਓ, ਤੁਸੀਂ ਕਿਰਪਾ ਕਰੋ ਸਾਡੇ ਤੇ, ਇਹ ਬਾਣੀ ਸਾਨੂੰ ਪੜ੍ਹਨੀ ਆ ਜਾਏ, ਇਹ ਬਾਣੀ ਸਾਨੂੰ ਵਿਚਾਰਨੀ ਆ ਜਾਏ, ਇਹ ਬਾਣੀ ਸਾਡੇ ਹਿਰਦੇ 'ਚ ਵਸ ਜਾਏ।
ਜਾਣਾ ਤੇ ਹੈ ਅਸੀਂ, ਇਹ 'ਚ ਕੋਈ ਸ਼ੱਕ ਨਹੀਂ, ਜਾਣ ਨੂੰ ਤਿਆਰ ਹਾਂ, ਪਰ ਜਦੋਂ ਇਸ ਸੰਸਾਰ ਤੋਂ ਜਾਈਏ, ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ ਜੀ। ਸੋ ਸਮਾਂ ਸੰਪੂਰਨ ਹੁੰਦਾ ਹੈ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।